ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਰਬੱਤ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਆਪ ਜੀ ਜਾਣਦੇ ਹੀ ਹੋ ਕਿ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਦੀ ਵਿਚਾਰ ਚੱਲ ਰਹੀ ਹੈ, ਜਿਸ ਦੇ ਤਹਿਤ ਹੁਣ ਤੱਕ ਇਸ ਬਾਣੀ ਦੇ 43 ਪਦਿਆਂ ਦੀ ਵਿਚਾਰ ਅਸੀਂ ਸਾਂਝੀ ਕਰ ਚੁੱਕੇ ਹਾਂ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਉਸ ਵਿਚਾਰ ਨੂੰ ਨਹੀਂ ਸਰਵਣ ਕੀਤਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉੱਪਰ ਆਈ ਬਟਨ ਦੇ ਉੱਪਰ ਕਲਿੱਕ ਕਰਕੇ ਇਸ ਲਿੰਕ ਤੇ ਜਾ ਕੇ ਆਪ ਜੀ ਉਹਨਾਂ ਵੀਡੀਓਜ਼ ਨੂੰ ਵੇਖ ਸਕਦੇ ਹੋ। ਆਓ ਆਪਾਂ ਹੁਣ ਅੱਗੇ ਦੀ ਵਿਚਾਰ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ। ਸੰਗਤ ਜੀ, ਸਤਿਗੁਰੂ ਜੀ ਇੱਕ ਵਾਰ ਫਿਰ ਤੋਂ ਭੁਜੰਗ ਪ੍ਰਯਾਤ ਛੰਦ ਦੀ ਇੱਥੇ ਵਰਤੋਂ ਕਰ ਰਹੇ ਨੇ। ਜਿਵੇਂ ਕਿ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਸਰਵਣ ਕੀਤਾ ਸੀ ਕਿ ਭੁਜੰਗ ਸ਼ਬਦ ਦਾ ਅਰਥ ਬਣਦਾ ਹੈ ਸੱਪ। ਜਿਵੇਂ ਸੱਪ ਦੀ ਚਾਲ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਇਸ ਛੰਦ ਦਾ ਉਚਾਰਨ ਕੀਤਾ ਜਾਂਦਾ ਹੈ। ਛੰਦ ਦਾ ਉਚਾਰਨ ਕਿਵੇਂ ਕਰਨਾ ਹੈ, ਉਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਸਮਝਣ ਦਾ ਯਤਨ ਕੀਤਾ ਸੀ। ਆਓ ਇਸ ਵੀਡੀਓ ਦੇ ਵਿੱਚ ਵੀ ਆਪਾਂ ਨਾਲੇ ਨਾਲੇ ਪਾਵਨ ਬਾਣੀ ਦੇ ਬਚਨਾਂ ਦਾ ਉਚਾਰਨ ਕਰਾਂਗੇ, ਨਾਲ ਹੀ ਆਪਾਂ ਸ਼ੁੱਧ ਉਚਾਰਨ ਨੂੰ ਸਮਝਣ ਦਾ ਯਤਨ ਕਰਾਂਗੇ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿੰਨੀ ਕੁ ਮਤ ਬੁੱਧ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਇਹਨਾਂ ਸ਼ਬਦਾਂ ਦੇ ਆਪਾਂ ਅਰਥਾਂ ਨੂੰ ਸਮਝਣ ਦਾ ਯਤਨ ਕਰਾਂਗੇ। ਸੋ ਗੁਰੂ ਪਾਤਸ਼ਾਹ ਜੀ ਦੇ ਬਚਨ ਨੇ ਭੁਜੰਗ ਪ੍ਰਯਾਤ ਛੰਦ, ਉਚਾਰਨ ਕਰਨਾ ਹੈ ਪ੍ਰਯਾਤ। ਪ੍ਰਯਾਤ ਮਹਾਰਾਜ ਜੀ ਨੇ ਪੱਪੇ ਦੇ ਪੈਰ ਵਿੱਚ ਅੱਧਾ ਰਾਰਾ ਲਾਇਆ ਹੈ, ਅਗਲੇ ਪਾਸੇ ਯਈਏ ਸ਼ਬਦ ਨੂੰ ਕੰਨਾ ਲੱਗਾ ਹੋਇਆ ਹੈ। ਸੋ ਉਚਾਰਨ ਆਪਾਂ ਇਹਦਾ ਇਸ ਢੰਗ ਦੇ ਨਾਲ ਕਰਾਂਗੇ ਕਿ ਪੱਪਾ, ਰਾਰੇ ਨੂੰ ਸਿਹਾਰੀ, ਐੜੇ ਨੂੰ ਕੰਨਾ ਤੇ ਤੱਤਾ, ਪ੍ਰਯਾਤ। ਭੁਜੰਗ ਪ੍ਰਯਾਤ ਛੰਦ। ਅੱਗੇ ਮਹਾਰਾਜ ਜੀ ਦੇ ਬਚਨ ਨੇ, ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਭੇਖੀ ਅਭੇਵੇ। ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸੰਬੋਧਨ ਕਰਦਿਆਂ ਹੋਇਆਂ ਸਤਿਗੁਰੂ ਜੀ ਵਾਰ-ਵਾਰ ਉਹਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਰਹੇ ਨੇ। ਨਮੋ ਸ਼ਬਦ ਦਾ ਅਰਥ ਬਣਦਾ ਹੈ ਨਮਸਕਾਰ ਕਰਨੀ। ਬਚਨ ਨੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਮੇਰੀ ਆਪ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ ਵਾਹਿਗੁਰੂ ਜੀ। ਤੁਸੀਂ ਉਹ ਹੋ ਜੋ ਸਰਬ ਮਾਨੇ, ਸਰਬ ਦਾ ਅਰਥ ਹੈ ਸਾਰੀਆਂ ਥਾਵਾਂ ਤੇ, ਮਾਨੇ ਦਾ ਅਰਥ ਹੈ ਮੰਨਿਆ ਜਾਣ ਵਾਲਾ, ਜੋ ਸਾਰੇ ਸੰਸਾਰ ਦੇ ਵਿੱਚ ਮੰਨਿਆ ਜਾਣ ਵਾਲਾ ਹੈ, ਜਿਸ ਨੂੰ ਸਾਰੇ ਮੰਨਦੇ ਹਨ, ਭਾਵ ਕਿ ਜਿਸ ਦੇ ਹੁਕਮ ਦੇ ਵਿੱਚ ਕੁੱਲ ਸੰਸਾਰ ਚੱਲ ਰਿਹਾ ਹੈ। ਸਮਸਤੀ ਨਿਧਾਨੇ, ਨਿਧਾਨ, ਨਿਧਾਨ ਦਾ ਅਰਥ ਬਣਦਾ ਹੈ ਖਜ਼ਾਨਾ। ਸਮਸਤ ਖਜ਼ਾਨੇ, ਜਿੰਨੇ ਵੀ ਖਜ਼ਾਨੇ ਨੇ ਉਹ ਤੁਹਾਡੇ ਤੋਂ ਪੈਦਾ ਹੁੰਦੇ ਨੇ। ਹਰ ਇੱਕ ਪ੍ਰਕਾਰ ਦੇ ਖਜ਼ਾਨੇ ਦੇ ਜਨਮਦਾਤੇ ਤੁਸੀਂ ਹੋ। ਹਰ ਇੱਕ ਤਰ੍ਹਾਂ ਦਾ ਖਜ਼ਾਨਾ ਤੁਹਾਡੇ ਤੋਂ ਪੈਦਾ ਹੋਇਆ ਹੈ।
ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਭੇਖੀ ਅਭੇਵੇ। ਨਮੋ ਦਾ ਅਰਥ ਹੈ ਨਮਸਕਾਰ। ਦੇਵ ਦੇਵੇ, ਦੇਵਤਿਆਂ ਦਾ ਵੀ ਦੇਵਤਾ, ਉਹ ਵਾਹਿਗੁਰੂ ਜਿਹੜਾ ਦੇਵਤਿਆਂ ਦਾ ਵੀ ਦੇਵਤਾ ਹੈ। ਮੇਰੀ ਨਮਸਕਾਰ ਐਸੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹੈ। ਅਭੇਖੀ ਅਭੇਵੇ, ਭੇਖ ਦਾ ਅਰਥ ਹੋ ਗਿਆ ਬਾਹਰੀ ਪਹਿਰਾਵਾ। ਮੇਰੇ ਵਾਹਿਗੁਰੂ ਜੀ, ਤੁਹਾਡਾ ਕਿਸੇ ਪ੍ਰਕਾਰ ਦਾ ਕੋਈ ਭੇਖ ਨਹੀਂ, ਜਾਂ ਤੁਹਾਡਾ ਸਰੀਰ ਹੀ ਕੋਈ ਨਹੀਂ ਤੇ ਫਿਰ ਤੁਹਾਡਾ ਭੇਖ ਵੀ ਕਿੱਥੋਂ ਹੋਏਗਾ। ਅਭੇਵੇ, ਅਭੇਵ ਦਾ ਅਰਥ ਹੋ ਗਿਆ ਜਿਸ ਦਾ ਭੇਦ ਨਾ ਪਾਇਆ ਜਾ ਸਕੇ। ਭੇਵ ਸ਼ਬਦ ਦਾ ਅਰਥ ਹੋ ਗਿਆ ਭੇਦ, ਤੇ ਅਭੇਵੇ ਦਾ ਅਰਥ ਹੋ ਗਿਆ ਜਿਸ ਦਾ ਭੇਦ ਨਹੀਂ ਅਸੀਂ ਪਾ ਸਕਦੇ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਭੇਖੀ ਅਭੇਵੇ। ਅਗਲੇ ਪਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਨੇ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗਉਣੇ, ਨਮੋ ਸਰਬ ਭਾਉਣੇ। ਨਮੋ ਕਾਲ ਕਾਲੇ, ਮੇਰੀ ਨਮਸਕਾਰ ਹੈ ਉਸ ਵਾਹਿਗੁਰੂ ਜੀ ਦੇ ਸਾਹਮਣੇ ਜਿਹੜਾ ਕਾਲ ਦਾ ਵੀ ਕਾਲ ਹੈ, ਜਿਸ ਨੇ ਕਾਲ ਨੂੰ ਪੈਦਾ ਕੀਤਾ ਹੈ ਤੇ ਕਾਲ ਨੂੰ ਵੀ ਖਤਮ ਕਰ ਦੇਣ ਦੀ ਸਮਰੱਥਾ ਰੱਖਦਾ ਹੈ। ਨਮੋ ਸਰਬ ਪਾਲੇ, ਨਮਸਕਾਰ ਹੈ ਉਹਦੇ ਸਾਹਮਣੇ ਜਿਹੜਾ ਸਾਰਿਆਂ ਨੂੰ ਪਾਲਣ ਵਾਲਾ ਹੈ। ਨਮੋ ਸਰਬ ਗਉਣੇ, ਸਰਬ ਦਾ ਅਰਥ ਹੈ ਸਾਰੀਆਂ ਥਾਵਾਂ ਤੇ, ਗਉਣੇ ਦਾ ਅਰਥ ਹੈ ਗਵਨ ਕਰਨ ਵਾਲਾ। ਉਹ ਵਾਹਿਗੁਰੂ ਜਿਹੜਾ ਸਾਰੀਆਂ ਥਾਵਾਂ ਤੇ ਗਵਨ ਕਰਨ ਵਾਲਾ ਹੈ, ਭਾਵ ਸਭ ਥਾਵਾਂ ਤੇ ਵਸਿਆ ਹੋਇਆ ਹੈ। ਨਮੋ ਸਰਬ ਭਾਉਣੇ, ਮੇਰੀ ਨਮਸਕਾਰ ਹੈ ਉਹਦੇ ਸਾਹਮਣੇ ਜਿਹੜਾ ਸਾਰੇ ਭਵਨਾਂ ਦੇ ਵਿੱਚ ਵਸਿਆ ਹੋਇਆ ਹੈ। ਹਰ ਇੱਕ ਜਗ੍ਹਾ ਤੇ ਹੈ, ਹਰ ਇੱਕ ਸਥਾਨ ਤੇ, ਹਰ ਇੱਕ ਭਵਨ ਦੇ ਵਿੱਚ ਵਾਹਿਗੁਰੂ ਪਰਮਾਤਮਾ ਜੀ ਮੌਜੂਦ ਨੇ। ਅਗਲੇ ਪਦੇ ਵਿੱਚ ਮਹਾਰਾਜ ਜੀ ਫਰਮਾਉਂਦੇ ਨੇ, ਅਨੰਗੀ ਅਨਾਥੇ ਨਿਰਸੰਗੀ ਪਰਮਾਥੇ, ਨਮੋ ਭਾਨ ਭਾਨੇ ਨਮੋ ਮਾਨ ਮਾਨੇ। ਹਜ਼ੂਰ ਫਰਮਾਉਂਦੇ ਨੇ ਅਨੰਗੀ ਅਨਾਥੇ, ਅਨੰਗੀ ਸ਼ਬਦ ਬਣਿਆ ਜੀ ਅਨ ਅੰਗ, ਉਹ ਵਾਹਿਗੁਰੂ ਪਰਮਾਤਮਾ ਜਿਹਦਾ ਕੋਈ ਅੰਗ ਨਹੀਂ। ਸਾਧ ਸੰਗਤ, ਸਾਡੇ ਸਰੀਰ ਨੇ ਤੇ ਸਰੀਰਾਂ ਦੇ ਅੰਗ ਵੀ ਨੇ, ਹੱਥ ਨੇ, ਪੈਰ ਨੇ, ਅੱਖਾਂ ਨੇ, ਕੰਨ ਨੇ, ਪਰ ਵਾਹਿਗੁਰੂ ਪਰਮਾਤਮਾ ਜੀ ਦਾ ਜਦ ਸਰੀਰ ਹੀ ਕੋਈ ਨਹੀਂ, ਉਹ ਜਨਮ ਹੀ ਨਹੀਂ ਲੈਂਦਾ ਹੈ, ਤੇ ਫਿਰ ਉਹਦਾ ਕੋਈ ਅੰਗ ਵੀ ਨਹੀਂ ਹੈ। ਅਨਾਥੇ, ਉਹ ਪਰਮੇਸ਼ਰ ਜਿਹਦਾ ਕੋਈ ਨਾਥ ਨਹੀਂ। ਪਰਮਾਤਮਾ ਸਾਰੇ ਸੰਸਾਰ ਦਾ ਨਾਥ ਹੈ, ਪਰ ਉਹਦਾ ਕੋਈ ਵੀ ਨਾਥ ਨਹੀਂ, ਇਸ ਕਰਕੇ ਅਨਾਥੇ ਦਾ ਅਰਥ ਹੋ ਗਿਆ ਨਾਥ ਰਹਿਤ। ਨਿਰਸੰਗੀ ਪਰਮਾਥੇ, ਨਿਰਸੰਗੀ ਸੰਗੀ ਰਹਿਤ। ਸਾਧ ਸੰਗਤ, ਨਿਰਸੰਗੀ ਦਾ ਉਚਾਰਨ ਆਪਾਂ ਕਰਨਾ ਹੈ। ਨੰਨੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਹੈ, ਨਾਲ ਸਿਹਾਰੀ ਲੱਗੀ ਹੋਈ ਹੈ। ਤੇ ਪਿੱਛੇ ਵੀ ਆਪਾਂ ਵਿਚਾਰ ਸਾਂਝੀ ਕੀਤੀ ਸੀ ਪਿਛਲੀਆਂ ਵੀਡੀਓਜ਼ ਦੇ ਵਿੱਚ, ਜਿਹੜਾ ਪੈਰ ਦੇ ਵਿੱਚ ਰਾਰਾ ਹੈ ਉਹਨੂੰ ਅੱਧਾ ਹੀ ਆਪਾਂ ਉਚਾਰਨ ਕਰਨਾ, ਪੂਰਾ ਨਹੀਂ ਪੜਨਾ, ਆਪਾਂ ਨਿਰਸੰਗੀ ਨਹੀਂ ਕਹਿਣਾ, ਅੱਧੇ ਰਾਰੇ ਦਾ ਉਚਾਰਨ ਹੋਣਾ ਹੈ ਤੇ ਜਿਹੜੀ ਸਿਹਾਰੀ ਲੱਗੀ ਹੈ ਉਹ ਵੀ ਰਾਰੇ ਦੇ ਉੱਪਰ ਉਚਾਰਨ ਹੋਏਗੀ। ਸੋ ਸਹੀ ਉਚਾਰਨ ਬਣੇਗਾ ਨਿਰਸੰਗੀ। ਉਹ ਵਾਹਿਗੁਰੂ ਪਰਮਾਤਮਾ ਜਿਹਦਾ ਕੋਈ ਸੰਗੀ ਨਹੀਂ।
ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦਾ ਅਰਥ ਕੀਤਾ ਬਰਾਬਰ ਤੇ ਖੜਨ ਵਾਲਾ। ਸੰਗੀ, ਸਾਥੀ, ਮਿੱਤਰ ਦਾ ਅਰਥ ਹੋ ਗਿਆ ਜਿਹੜਾ ਬਰਾਬਰ ਤੇ ਖੜਦਾ ਹੈ, ਤੇ ਵਾਹਿਗੁਰੂ ਪਰਮੇਸ਼ਰ ਜੀ ਦੇ ਬਰਾਬਰ ਤੇ ਖੜਨ ਵਾਲਾ ਕੋਈ ਹੈ ਨਹੀਂ, ਇਸ ਕਰਕੇ ਨਿਰਸੰਗੀ। ਅਗਲਾ ਬਚਨ ਨਾਲ ਹੀ ਵਰਤਿਆ ਮਹਾਰਾਜ ਜੀ ਨੇ ਪਰਮਾਥੇ। ਸਾਧ ਸੰਗਤ, ਪਰਮਾਥੇ ਸ਼ਬਦ ਦਾ ਅਰਥ ਹੋ ਗਿਆ ਨਾਸ਼ ਕਰਨ ਵਾਲਾ। ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਜਿਹੜੇ ਸੰਸਾਰ ਨੂੰ ਬਣਾਉਂਦੇ ਵੀ ਨੇ ਤੇ ਨਾਲੇ ਦੁਨੀਆ ਦੇ ਨਾਸ਼ ਕਰਤਾ ਨੇ। ਅਨੰਗੀ ਅਨਾਥੇ ਨਿਰਸੰਗੀ ਪਰਮਾਥੇ, ਨਮੋ ਭਾਨ ਭਾਨੇ ਨਮੋ ਮਾਨ ਮਾਨੇ। ਮੇਰੀ ਨਮਸਕਾਰ ਹੈ ਉਹਦੇ ਸਾਹਮਣੇ ਜਿਹੜਾ ਸੂਰਜਾਂ ਦਾ ਵੀ ਸੂਰਜ ਹੈ। ਭਾਨ ਦਾ ਅਰਥ ਹੋ ਗਿਆ ਸੂਰਜ, ਨਮੋ ਭਾਨ ਭਾਨੇ, ਸੂਰਜਾਂ ਦਾ ਵੀ ਸੂਰਜ, ਭਾਵ ਸੂਰਜ ਨੂੰ ਵੀ ਚਾਨਣ ਦੇਣ ਵਾਲਾ। ਨਮੋ ਮਾਨ ਮਾਨੇ, ਮੇਰੀ ਨਮਸਕਾਰ ਹੈ ਉਹਦੇ ਸਾਹਮਣੇ ਜਿਸ ਨੂੰ ਉਹ ਵੀ ਮੰਨਦੇ ਨੇ ਜਿਨ੍ਹਾਂ ਨੂੰ ਸੰਸਾਰ ਵਿੱਚ ਮੰਨਿਆ ਜਾਂਦਾ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦਾ ਅਰਥ ਕੀਤਾ ਹੈ ਨਮੋ ਮਾਨ ਮਾਨੇ। ਮਾਨ ਦਾ ਅਰਥ ਹੋ ਗਿਆ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਜਿਨ੍ਹਾਂ ਦਾ ਨਾਮ ਹੈ ਸੰਸਾਰ ਦੇ ਵਿੱਚ। ਨਮੋ ਮਾਨ ਮਾਨੇ, ਮੇਰੀ ਨਮਸਕਾਰ ਉਹਦੇ ਸਾਹਮਣੇ ਹੈ ਜਿਸ ਵਾਹਿਗੁਰੂ ਜੀ ਦੇ ਸਾਹਮਣੇ ਉਹ ਵੀ ਝੁਕਦੇ ਨੇ, ਉਹ ਵੀ ਮੰਨਦੇ ਨੇ ਪਰਮੇਸ਼ਰ ਨੂੰ, ਜਿਨ੍ਹਾਂ ਨੂੰ ਸੰਸਾਰ ਦੇ ਵਿੱਚ ਮੰਨਿਆ ਜਾਂਦਾ ਹੈ। ਭਾਵ ਕਿ ਵੱਡੇ ਵੱਡੇ ਧਨਾਢ ਲੋਕ, ਵੱਡਾ ਨਾਮ ਰੱਖਣ ਵਾਲੇ, ਉਹ ਵੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਝੁਕਦੇ ਨੇ। ਮੇਰੀ ਉਹਦੇ ਸਾਹਮਣੇ ਨਮਸਕਾਰ ਹੈ। ਅਨੰਗੀ ਅਨਾਥੇ ਨਿਰਸੰਗੀ ਪਰਮਾਥੇ, ਨਮੋ ਭਾਨ ਭਾਨੇ ਨਮੋ ਮਾਨ ਮਾਨੇ। ਅਗਲੇ ਪਦੇ ਵਿੱਚ ਮਹਾਰਾਜ ਜੀ ਫਿਰ ਫਰਮਾਉਂਦੇ ਨੇ, ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ, ਨਮੋ ਗੀਤ ਗੀਤੇ ਨਮੋ ਤਾਨ ਤਾਨੇ। ਨਮੋ ਚੰਦਰ ਚੰਦਰੇ, ਮੇਰੀ ਨਮਸਕਾਰ ਹੈ ਉਹਦੇ ਸਾਹਮਣੇ ਜਿਹੜਾ ਚੰਦਰਮਾਵਾਂ ਦਾ ਵੀ ਚੰਦਰਮਾ ਹੈ, ਭਾਵ ਕਿ ਜਿਹੜਾ ਚੰਦਰਮਾ ਨੂੰ ਸ਼ੀਤਲਤਾ ਦੇਣ ਵਾਲਾ ਹੈ, ਉਹਦੇ ਚਰਨਾਂ ਦੇ ਵਿੱਚ ਮੇਰੀ ਨਮਸਕਾਰ ਹੈ। ਨਮੋ ਭਾਨ ਭਾਨੇ, ਸੂਰਜਾਂ ਦੇ ਸੂਰਜ ਨੂੰ ਮੇਰੀ ਨਮਸਕਾਰ ਹੈ, ਜਿਹੜਾ ਵਾਹਿਗੁਰੂ ਜੀ ਸੂਰਜ ਨੂੰ ਵੀ ਤੇਜ ਪ੍ਰਤਾਪ ਦੇਣ ਵਾਲਾ ਹੈ, ਮੈਂ ਉਹਦੇ ਚਰਨਾਂ ਦੇ ਵਿੱਚ ਝੁਕਦਾ। ਨਮੋ ਗੀਤ ਗੀਤੇ ਨਮੋ ਤਾਨ ਤਾਨੇ। ਸਾਧ ਸੰਗਤ, ਗੀਤ ਗੀਤੇ ਦਾ ਭਾਵ ਹੋ ਗਿਆ ਵਾਹਿਗੁਰੂ ਜੀ ਤੁਸੀਂ ਇੱਕ ਬਹੁਤ ਸੁੰਦਰ ਗੀਤ ਹੋ। ਜਿਵੇਂ ਕਿਸੇ ਗਾਇਕ ਨੇ ਬੜਾ ਸੁੰਦਰ ਗੀਤ ਗਾਇਆ ਹੋਵੇ ਤੇ ਸੁਣਨ ਵਾਲੇ ਨੂੰ ਉਹਦੇ ਵਿੱਚੋਂ ਵਿਸਮਾਦ ਮਿਲਦਾ ਹੈ। ਤੁਸੀਂ ਐਸੇ ਸੁੰਦਰ ਗੀਤ ਹੋ ਜਿਹਦਾ ਨਾਮ ਜਪਿਆਂ, ਜਿਹਦਾ ਨਾਮ ਅਰਾਧਿਆਂ, ਜਿਹਦੀ ਬੰਦਗੀ ਕੀਤਿਆਂ ਸਾਡੇ ਹਿਰਦੇ ਨੂੰ ਰਸ ਅਤੇ ਆਨੰਦ ਮਿਲਦਾ ਹੈ। ਨਮੋ ਤਾਨ ਤਾਨੇ, ਤਾਨ ਦਾ ਸੰਬੰਧ ਵੀ ਸੰਗੀਤ ਦੇ ਨਾਲ ਹੈ। ਔਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹਦਾ ਅਰਥ ਕੀਤਾ ਹੈ ਕਿ ਵਾਹਿਗੁਰੂ ਜੀ ਤੁਹਾਡੇ ਚਰਨਾਂ 'ਚ ਮੇਰੀ ਨਮਸਕਾਰ ਹੈ, ਤੁਸੀਂ ਇੱਕ ਬਹੁਤ ਹੀ ਸੁੰਦਰ ਤਾਨ।
ਜਿਵੇਂ ਗੀਤ ਗਾਉਂਦਿਆਂ ਗਾਉਂਦਿਆਂ ਲੋਕ ਤਾਣ ਦੀ ਵਰਤੋਂ ਕਰਦੇ ਨੇ, ਜਿਹਨੂੰ ਸੁਣ ਕੇ ਸੁਣਨ ਵਾਲੇ ਦੇ ਅੰਦਰ ਆਨੰਦ ਪੈਦਾ ਹੁੰਦਾ ਹੈ। ਸੋ ਪਰਮੇਸ਼ਰ ਨੇ ਇੱਕ ਸੁੰਦਰ ਤਾਣ ਕਿਹਾ ਇੱਥੇ ਮਹਾਰਾਜ ਜੀ ਨੇ। ਬਚਨ ਨੇ, ਨਮੋ ਚੰਦਰ ਚੰਦਰੇ, ਨਮੋ ਭਾਨ ਭਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ। ਅਗਲੇ ਪਦੇ ਵਿੱਚ ਹਜ਼ੂਰ ਫਰਮਾਉਂਦੇ ਨੇ, ਨਮੋ ਨ੍ਰਿਤ ਨ੍ਰਿਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਹੇ ਵਾਹਿਗੁਰੂ ਜੀ, ਤੁਸੀਂ ਇੱਕ ਬਹੁਤ ਸੁੰਦਰ ਨ੍ਰਿਤ ਦੀ ਤਰ੍ਹਾਂ ਹੋ। ਜਿਵੇਂ ਕਿਸੇ ਨੇ ਬਹੁਤ ਸੁੰਦਰ ਨਾਚ ਕੀਤਾ ਹੋਵੇ, ਨ੍ਰਿਤ ਕੀਤਾ ਹੋਵੇ, ਤੇ ਵੇਖਣ ਵਾਲਾ ਉਸ ਨ੍ਰਿਤ ਨੂੰ ਵੇਖ ਕੇ ਮੰਤਰ ਮੁਗਧ ਹੋ ਜਾਂਦਾ ਹੈ। ਤੁਸੀਂ ਇੱਕ ਸੁੰਦਰ ਨ੍ਰਿਤ ਦੀ ਤਰ੍ਹਾਂ ਹੋ। ਸਾਡੀ ਨਮਸਕਾਰ ਹੈ ਤੁਹਾਡੇ ਸਾਹਮਣੇ, ਤੁਹਾਡੇ ਦੀਦਾਰ ਕਰਕੇ, ਤੁਹਾਡੀ ਬੰਦਗੀ ਕਰਕੇ ਸਾਡੇ ਹਿਰਦਿਆਂ ਨੂੰ ਆਨੰਦ ਮਿਲਦਾ ਹੈ। ਨਮੋ ਨਾਦ ਨਾਦੇ, ਨਾਦ ਦਾ ਅਰਥ ਹੋ ਗਿਆ ਸੰਗੀਤ। ਵਾਹਿਗੁਰੂ ਜੀ, ਤੁਸੀਂ ਇੱਕ ਸੁੰਦਰ ਸੰਗੀਤ ਹੋ, ਜਿਹਦੀ ਬੰਦਗੀ ਕਰਕੇ, ਇਬਾਦਤ ਕਰਕੇ ਸਾਡੇ ਹਿਰਦਿਆਂ ਨੂੰ ਠੰਡਕ ਮਹਿਸੂਸ ਹੁੰਦੀ ਹੈ। ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਸੋ ਪਾਨ ਸ਼ਬਦ ਦਾ ਅਰਥ ਹੋ ਗਿਆ ਨਗਾਰਚੀ ਤੇ ਬਾਦ ਸ਼ਬਦ ਦਾ ਅਰਥ ਹੋ ਗਿਆ ਚੋਟ ਮਾਰਨੀ। ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਇੱਕ ਬਹੁਤ ਵੱਡੇ ਨਗਾਰਚੀ ਹੋ, ਜਿਨ੍ਹਾਂ ਨੇ ਨਗਾਰਾ ਵਜਾ ਕੇ ਸੰਸਾਰ ਰੂਪੀ ਮੇਲਾ ਇਕੱਠਾ ਕੀਤਾ ਹੋਇਆ ਹੈ। ਭਾਵ ਕਿ ਤੁਹਾਡੇ ਹੁਕਮ ਦਾ ਨਗਾਰਾ ਵੱਜਣ ਦੇ ਨਾਲ ਇਹ ਕੁੱਲ ਦੁਨੀਆ, ਇਹ ਕੁੱਲ ਸੰਸਾਰ ਪੈਦਾ ਹੋਇਆ ਹੈ। ਨਮੋ ਨ੍ਰਿਤ ਨ੍ਰਿਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਅਨੰਗੀ ਅਨਾਮੇ ਸਮਸਤੀ ਸਰੂਪੇ, ਪ੍ਰਭੰਗੀ ਪ੍ਰਮਾਥੇ ਸਮਸਤੀ ਵਿਭੂਤੇ। ਹਜ਼ੂਰ ਸਤਿਗੁਰੂ ਜੀ ਫਰਮਾਉਂਦੇ ਨੇ, ਅਨੰਗੀ ਅਨਾਮੇ, ਅਨੰਗੀ ਸ਼ਬਦ ਪਿੱਛੇ ਵੀ ਆ ਚੁੱਕਾ ਹੈ। ਅਨਅੰਗੀ, ਜਿਸ ਵਾਹਿਗੁਰੂ ਜੀ ਦਾ ਕੋਈ ਅੰਗ ਨਹੀਂ, ਕਿਉਂਕਿ ਉਹਦਾ ਕੋਈ ਸਰੀਰ ਨਹੀਂ, ਇਸ ਕਰਕੇ ਉਹਦੇ ਸਰੀਰ ਦਾ ਕੋਈ ਅੰਗ ਵੀ ਨਹੀਂ। ਅਨਾਮੇ, ਜਿਹਦਾ ਕੋਈ ਇੱਕ ਮਿੱਥਿਆ ਹੋਇਆ ਨਾਮ ਨਹੀਂ। ਸਮਸਤੀ ਸਰੂਪੇ, ਸਮਸਤ ਸੰਸਾਰ ਦੇ ਸਰੂਪਾਂ ਦੇ ਵਿੱਚ ਜਿਹੜਾ ਵਸਿਆ ਹੋਇਆ ਹੈ। ਦੁਨੀਆ ਦਾ ਹਰ ਰੰਗ, ਸੰਸਾਰ ਦਾ ਹਰ ਜਿਹੜਾ ਰੂਪ ਹੈ, ਉਸੇ ਪਰਮੇਸ਼ਰ ਤੋਂ ਪੈਦਾ ਹੋਇਆ ਹੈ। ਪ੍ਰਭੰਗੀ ਪਰਮਾਥੇ ਸਮਸਤੀ ਵਿਭੂਤੇ। ਸਾਧ ਸੰਗਤ, ਪ੍ਰਭੰਗੀ ਪਰਮਾਥੇ ਦਾ ਅਰਥ ਵਿਦਵਾਨ ਸੱਜਣਾ ਨੇ ਕੀਤਾ ਹੈ, ਜਿਹੜਾ ਮੁਕੰਮਲ ਤੌਰ ਤੇ ਸੰਸਾਰ ਨੂੰ ਨਾਸ਼ ਕਰਨ ਦੀ ਸਮਰੱਥਾ ਰੱਖਦਾ ਹੈ। ਉਚਾਰਨ ਵੱਲ ਆਪਾਂ ਧਿਆਨ ਦੇਣਾ, ਅੱਧੇ ਰਾਰੇ ਦਾ ਉਚਾਰਨ ਕਰਨਾ ਹੈ। ਪ੍ਰਭੰਗੀ ਪਰਮਾਥੇ, ਪਰਭੰਗੀ ਪਰਮਾਥੇ, ਇੰਜ ਪੂਰੇ ਰਾਰੇ ਦਾ ਆਪਾਂ ਉਚਾਰਨ ਨਹੀਂ ਕਰਨਾ। ਪ੍ਰਭੰਗੀ ਪਰਮਾਥੇ ਸਮਸਤੀ ਵਿਭੂਤੇ। ਸਮਸਤੀ ਦਾ ਅਰਥ ਹੋ ਗਿਆ ਸਮਸਤ, ਸਾਰੇ ਦਾ ਸਾਰਾ, ਤੇ ਵਿਭੂਤ ਸ਼ਬਦ ਦਾ ਅਰਥ ਹੋ ਗਿਆ ਰਿੱਧੀਆਂ ਸਿੱਧੀਆਂ। ਸਮਸਤੀ ਵਿਭੂਤੇ, ਜਿੰਨੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੇ ਵਾਹਿਗੁਰੂ ਜੀ, ਸਭ ਤੁਹਾਡੇ ਤੋਂ ਹੀ ਪੈਦਾ ਹੋਣ ਵਾਲੀਆਂ ਨੇ। ਅਨੰਗੀ ਅਨਾਮੇ ਸਮਸਤੀ ਸਰੂਪੇ, ਪ੍ਰਭੰਗੀ ਪਰਮਾਥੇ ਸਮਸਤੀ ਵਿਭੂਤੇ। ਅੱਗੇ ਹਜ਼ੂਰ ਦੇ ਬਚਨ ਨੇ, ਕਲੰਕੰ ਬਿਨਾ ਨਿਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ।
ਕਲੰਕੰ ਬਿਨਾ, ਤੁਹਾਡੀ ਜਿਹੜੀ ਹਸਤੀ ਹੈ ਮੇਰੇ ਵਾਹਿਗੁਰੂ ਜੀ ਕਲੰਕ ਤੋਂ ਬਿਨਾਂ ਹੈ। ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਮੈਲ ਨਹੀਂ, ਕੋਈ ਮਲੀਨਤਾ ਨਹੀਂ, ਕੋਈ ਕਲੰਕ ਨਹੀਂ। ਸੋ ਤੁਸੀਂ ਕਲੰਕ ਤੋਂ ਬਿਨਾਂ ਹੋ, ਜਿਸ ਨੂੰ ਕੋਈ ਦਾਗ ਨਹੀਂ ਲੱਗਦਾ। ਨੇਕਲੰਕੀ ਸਰੂਪੇ, ਨੇਕਲੰਕੀ ਦਾ ਵੀ ਉਹੀ ਅਰਥ ਬਣਦਾ ਹੈ, ਜਿਸ ਨੂੰ ਕਿਸੇ ਤਰ੍ਹਾਂ ਦਾ ਕੋਈ ਕਲੰਕ ਨਹੀਂ, ਜਿਹਨੂੰ ਕਿਸੇ ਤਰ੍ਹਾਂ ਦੀ ਕੋਈ ਮੈਲ ਨਹੀਂ। ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਮੇਰੀ ਤੁਹਾਡੇ ਚਰਨਾਂ ਦੇ ਵਿੱਚ ਨਮਸਕਾਰ ਹੈ। ਰਾਜ ਰਾਜੇਸ਼ਵਰੰ, ਜਿਹੜਾ ਰਾਜਿਆਂ ਤੋਂ ਵੀ ਵੱਡਾ ਰਾਜਾ ਹੈ। ਰਾਜ ਰਾਜੇਸ਼ਵਰੰ, ਰਾਜੀਸ਼ਵਰ ਉਹਦੇ ਤੋਂ ਬਣਿਆ ਰਾਜੇਸ਼ਵਰੰ, ਭਾਵ ਰਾਜਿਆਂ ਤੋਂ ਵੱਡਾ ਰਾਜਾ। ਨਮੋ ਰਾਜ ਰਾਜੇਸ਼ਵਰੰ, ਤੁਸੀਂ ਉਹਨਾਂ ਤੋਂ ਵੀ ਵੱਡੇ ਰਾਜੇ ਹੋ ਜਿਹੜੇ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਵੱਡਾ ਕਹਾਉਂਦੇ ਨੇ, ਰਾਜਿਆਂ ਦਾ ਰਾਜਾ ਕਹਿ ਲਓ। ਪਰਮ ਰੂਪੇ, ਤੁਸੀਂ ਸਾਰਿਆਂ ਤੋਂ ਵੱਡਾ ਸੁੰਦਰ ਸਰੂਪ ਰੱਖਣ ਵਾਲੇ ਹੋ। ਕਲੰਕੰ ਬਿਨਾ ਨੇਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ। ਅੱਗੇ ਮਹਾਰਾਜ ਜੀ ਦੇ ਵਚਨ ਨੇ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ। ਨਮੋ ਜੋਗ ਜੋਗੇਸ਼ਵਰੰ, ਹੇ ਵਾਹਿਗੁਰੂ ਜੀ ਮੇਰੀ ਨਮਸਕਾਰ ਤੁਹਾਡੇ ਸਾਹਮਣੇ ਹੈ, ਕਿਉਂਕਿ ਤੁਸੀਂ ਜੋਗੀਆਂ ਤੋਂ ਵੀ ਵੱਡੇ ਜੋਗੀ ਹੋ। ਪਰਮ ਸਿੱਧੇ, ਤੁਹਾਡੇ ਵਰਗਾ ਕੋਈ ਹੋਰ ਸਿੱਧ ਨਹੀਂ ਹੋ ਸਕਦਾ। ਪਰਮ ਦਾ ਅਰਥ ਹੈ ਸਾਰਿਆਂ ਤੋਂ ਵੱਡਾ, ਸਿੱਧੇ ਦਾ ਅਰਥ ਹੈ ਸਿੱਧ, ਤੁਸੀਂ ਸਾਰਿਆਂ ਤੋਂ ਵੱਡੇ ਸਿੱਧ ਹੋ। ਨਮੋ ਰਾਜ ਰਾਜੇਸ਼ਵਰੰ, ਰਾਜੇਸ਼ਵਰੰ। ਸਾਧ ਸੰਗਤ, ਸੱਸੇ ਦੇ ਪੈਰ ਵਿੱਚ ਅੱਧਾ ਵਵਾ ਪਿਆ ਹੋਇਆ ਹੈ, ਆਪਾਂ ਅੱਧੇ ਦਾ ਹੀ ਉਚਾਰਨ ਕਰਾਂਗੇ, ਪੂਰੇ ਦਾ ਉਚਾਰਨ ਨਹੀਂ ਕਰਾਂਗੇ। ਰਾਜੇਸ਼ਵਰੰ, ਤੁਸੀਂ ਰਾਜਿਆਂ ਤੋਂ ਵੱਡੇ ਰਾਜੇ ਹੋ। ਨਮੋ ਰਾਜ ਰਾਜੇਸ਼ਵਰੰ, ਮੇਰੇ ਨਮਸਕਾਰ ਤੁਹਾਡੇ ਸਾਹਮਣੇ ਹੈ, ਕਿਉਂਕਿ ਤੁਹਾਡੇ ਤੋਂ ਵੱਡਾ ਕੋਈ ਰਾਜਾ ਨਹੀਂ। ਪਰਮ ਬ੍ਰਿਧੇ, ਪਰਮ ਦਾ ਅਰਥ ਹੈ ਸਾਰਿਆਂ ਤੋਂ ਵੱਡਾ, ਬ੍ਰਿਧ ਦਾ ਅਰਥ ਹੈ ਬਜ਼ੁਰਗ, ਤੁਸੀਂ ਸਾਰਿਆਂ ਤੋਂ ਵੱਡੇ ਬਿਰਧ ਹੋ, ਭਾਵ ਕਿ ਸਾਰਿਆਂ ਤੋਂ ਉੱਚੇ ਹੋ, ਸਾਰਿਆਂ ਤੋਂ ਮਹਾਨ ਹੋ। ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ। ਬ੍ਰਿਧੇ, ਬੱਬੇ ਦੇ ਪੈਰ ਵਿੱਚ ਅੱਧਾ ਰਾਰਾ ਪਿਆ ਹੋਇਆ ਹੈ ਤੇ ਸਿਹਾਰੀ ਜਿਹੜੀ ਆਪਾਂ ਉਹਦੇ ਉੱਪਰ ਹੀ ਉਚਾਰਨ ਕਰਾਂਗੇ, ਬ੍ਰਿਧੇ। ਇਹਦੇ ਤੋਂ ਅੱਗੇ ਮਹਾਰਾਜ ਜੀ ਦੇ ਬਚਨ ਨੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਵਾਹਿਗੁਰੂ ਜੀ ਮੇਰੀ ਤੁਹਾਡੇ ਸਾਹਮਣੇ ਨਮਸਕਾਰ ਹੈ। ਨਮੋ ਸ਼ਸਤਰ ਪਾਣੇ, ਸ਼ਸਤਰ ਦਾ ਅਰਥ ਹੋ ਗਿਆ ਸਾਧ ਸੰਗਤ ਹਥਿਆਰ, ਜਿਹੜਾ ਹੱਥ ਵਿੱਚ ਫੜ ਕੇ ਲੜਿਆ ਜਾਂਦਾ ਹੈ, ਤੇ ਪਾਣ ਦਾ ਅਰਥ ਹੋ ਗਿਆ ਹੱਥ, ਸ਼ਸਤਰ ਪਾਣੇ ਦਾ ਅਰਥ ਹੋ ਗਿਆ ਜਿਹਦੇ ਹੱਥ ਵਿੱਚ ਸ਼ਸਤਰ ਫੜਿਆ ਹੋਇਆ ਹੈ। ਮੇਰੀ ਤੁਹਾਡੇ ਸਨਮੁਖ ਨਮਸਕਾਰ ਹੈ ਵਾਹਿਗੁਰੂ ਜੀ, ਜਿਸ ਨੇ ਆਪਣੇ ਹੱਥਾਂ ਦੇ ਵਿੱਚ ਸ਼ਸਤਰ ਫੜਿਆ ਹੋਇਆ ਹੈ। ਨਮੋ ਅਸਤਰ ਮਾਨੇ, ਨਮੋ ਦਾ ਅਰਥ ਹੈ ਨਮਸਕਾਰ, ਤੇ ਅਸਤਰ ਦਾ ਅਰਥ ਹੈ ਉਹ ਹਥਿਆਰ ਜਿਹੜਾ ਦੂਰ ਤੋਂ ਸੁੱਟਿਆ ਜਾਂਦਾ ਹੈ।
ਇੱਕ ਤਾਂ ਸ਼ਸਤਰ ਹੋ ਗਿਆ ਜਿਹਨੂੰ ਹੱਥ ਵਿੱਚ ਫੜ ਕੇ ਵਰਤਿਆ ਜਾਂਦਾ ਹੈ, ਇੱਕ ਅਸਤਰ ਹੋ ਗਿਆ ਜਿਹਨੂੰ ਦੂਰੋਂ ਚਲਾਇਆ ਜਾਂਦਾ ਹੈ। ਵਾਹਿਗੁਰੂ ਜੀ, ਮੇਰੇ ਤੁਹਾਡੇ ਚਰਨਾਂ ਦੇ ਵਿੱਚ ਨਮਸਕਾਰ ਹੈ, ਤੁਹਾਡੇ ਹੱਥ ਵਿੱਚ ਸ਼ਸਤਰ ਵੀ ਨੇ ਤੇ ਅਸਤਰ ਵੀ ਨੇ। ਨਮੋ ਸ਼ਸਤਰ ਪਾਣੀ ਨਮੋ ਅਸਤਰ ਮਾਣੀ, ਅੱਗੇ ਵਚਨ ਨੇ। ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਨਮੋ ਪਰਮ ਗਿਆਤਾ, ਪਰਮ ਸਾਰਿਆਂ ਤੋਂ ਵੱਡਾ, ਗਿਆਤਾ ਗਿਆਨਵਾਨ, ਤੁਸੀਂ ਸਾਰਿਆਂ ਤੋਂ ਵੱਡੇ ਗਿਆਨਵਾਨ ਹੋ। ਨਮੋ ਲੋਕ ਮਾਤਾ, ਮੇਰੀ ਨਮਸਕਾਰ ਹੈ ਤੁਹਾਡੇ ਸਾਹਮਣੇ, ਤੁਸੀਂ ਸਾਰੇ ਸੰਸਾਰ ਦੀ ਮਾਤਾ ਹੋ। ਜਿਵੇਂ ਮਾਂ ਆਪਣੇ ਬੱਚਿਆਂ ਨੂੰ ਲਾਡ ਕਰਦੀ ਹੈ, ਪਿਆਰ ਕਰਦੀ ਹੈ, ਸੰਭਾਲਦੀ ਹੈ, ਤੁਸੀਂ ਸਾਰੇ ਸੰਸਾਰ ਨੂੰ ਸੰਭਾਲਦੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਤਿੰਨਾਂ ਦੀ ਬਾਣੀ ਦੀ ਵਿਚਾਰ ਸਾਡੇ ਸਭ ਦੇ ਹਿਰਦਿਆਂ ਦੇ ਵਿੱਚ ਵਸੇ। ਸੰਗਤਾਂ ਦਾ ਧੰਨਵਾਦ ਜਿਨ੍ਹਾਂ ਇੱਥੋਂ ਤੱਕ ਵੀਡੀਓ ਨੂੰ ਸਰਵਣ ਕੀਤਾ ਹੈ। ਸਾਧ ਸੰਗਤ, ਵੀਡੀਓ ਨੂੰ ਅੱਗੇ ਤੋਂ ਅੱਗੇ ਆਪ ਜੀ ਆਪਣੇ ਕੰਟੈਕਟ ਨੂੰ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਤੱਕ ਇਸ ਵੀਡੀਓ ਨੂੰ ਪਹੁੰਚਾਉਣ ਦਾ ਯਤਨ ਕਰੋ ਤਾਂ ਕਿ gurbani ਦੇ ਸ਼ੁੱਧ ਉਚਾਰਨ ਤੇ gurbani ਦੀ ਵਿਚਾਰ ਵਾਲੇ ਇਸ ਉਪਰਾਲੇ ਤੋਂ ਸੰਗਤਾਂ ਲਾਹਾ ਹਾਸਲ ਕਰ ਸਕਣ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪ ਜੀ ਕਰ ਲਓ ਤਾਂ ਕਿ ਅਗਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।